ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਨ ਸ਼ੁਰੂਆਤ ਕਰਦੇ ਹਾਂ ਨਵੇਂ ਦਿਨ ਤੇ ਨਵੇਂ ਵੀਡੀਓ 'ਚ। ਅੱਜ ਸਾਡੇ ਪਿੰਡ ਦੇ ਗੁਰਦੁਆਰੇ 'ਚ ਪ੍ਰੋਗਰਾਮ ਹੈ। ਮੈਂ ਤੁਹਾਨੂੰ ਦਰਸ਼ਨ ਕਰਾਵਾਂਗੀ ਗੁਰਦੁਆਰੇ ਦੇ, ਫਿਰ ਲੰਗਰ ਛਕਾਉਂਦੇ ਹੋਏ ਦੀ ਦਿਖਾਵਾਂਗੀ, ਫਿਰ ਸ਼ਬਦ ਕੀਰਤਨ ਦਿਖਾਵਾਂਗੀ ਤੇ ਤੁਹਾਨੂੰ ਸਿੱਖਾਂ ਦਾ ਦੁਸਹਿਰੇ ਨਾਲ ਕੀ ਇਤਿਹਾਸ ਹੈ ਦੱਸੂੰਗੀ। ਸਾਡੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੱਸ ਵੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਅੱਜ ਮੈਂ ਤੁਹਾਨੂੰ ਦੁਸਹਿਰੇ ਦਾ ਸਿੱਖਾਂ ਨਾਲ ਕੀ ਸੰਬੰਧ ਹੈ ਦੱਸਣ ਜਾ ਰਹੀ ਹਾਂ। ਜੇਕਰ ਤੁਹਾਨੂੰ ਪਤਾ ਹੈ ਤਾਂ ਕਮੈਂਟ 'ਚ ਜ਼ਰੂਰ ਦੱਸਿਓ। ਹਜ਼ੂਰ ਸਾਹਿਬ ਦੀ ਧਰਤੀ ਤੇ ਭਾਈ ਦਇਆ ਸਿੰਘ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪ੍ਰਸ਼ਨ ਕੀਤਾ ਕਿ ਹੋਲਾ ਮਹੱਲਾ ਤਾਂ ਸਿੱਖ ਮਨਾਉਂਦੇ ਹਨ, ਪਰ ਤੁਹਾਡਾ ਦੁਸਹਿਰੇ ਬਾਰੇ ਕੀ ਵਿਚਾਰ ਹੈ? ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਸਿੱਖਾਂ ਦਾ ਦੁਸਹਿਰਾ ਵੱਖਰੇ ਰੂਪ ਦਾ ਹੋਵੇਗਾ। ਇਸ ਵਿੱਚ ਮੇਰੇ ਸਿੱਖ ਸ਼ਸਤਰ ਦੀ ਪੂਜਾ ਕਰਨਗੇ, ਯੁੱਧ ਕਲਾ ਦਾ ਗਿਆਨ ਲੈਣਗੇ। ਇਸ ਰੀਤ ਨੂੰ ਤੋਰਦੇ ਹੋਏ ਅਠਾਰ੍ਹਵੀਂ ਸਦੀ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਇੱਕ ਨਵਾਂ ਰੂਪ ਦੇ ਕੇ ਤੋਰੀ ਰੱਖਿਆ ਤੇ ਇਸ ਦੀਵਾਨ ਏ ਖਾਲਸਾ ਦੀ ਰੀਤ ਤੋਰੀ। ਇਸ ਦਿਨ ਵਿਸ਼ਾਲ ਦੀਵਾਨ ਲਾਇਆ ਜਾਂਦਾ ਸੀ। ਇਸ ਦਿਨ ਯੁੱਧ ਕਲਾ ਖੇਡਾਂ ਕਰਵਾਈਆਂ ਜਾਂਦੀਆਂ ਸੀ, ਜਿਸ ਵਿੱਚ ਜਿੱਤਣ ਵਾਲੇ ਨੂੰ ਵੱਡਾ ਇਨਾਮ ਮਿਲਦਾ ਸੀ। ਇਹ ਦੀਵਾਨ ਇੰਨਾ ਵੱਡਾ ਹੁੰਦਾ ਸੀ ਜਿਸ ਤਰ੍ਹਾਂ ਅੱਜ ਕੱਲ੍ਹ ਕੋਈ ਇੰਟਰਨੈਸ਼ਨਲ ਸੈਮੀਨਾਰ ਹੋਵੇ। ਇਸ ਵਿੱਚ ਦੇਸ਼ ਵਿਦੇਸ਼ ਤੋਂ ਰਾਜੇ ਮਹਾਰਾਜੇ ਆਉਂਦੇ ਸੀ ਇਸ ਦੀਵਾਨ ਦੇ ਖਾਲਸਾ ਦੀ ਸ਼ਾਨੋ ਸ਼ੌਕਤ ਦੇਖਣ ਲਈ। ਧੰਨਵਾਦ ਜੀ।
ਹੁੰਦੇ ਨੇ ਪੁੱਤਰ, ਵੱਢ ਸਕਦਾ ਕੋਈ? ਪਿਤਾ ਜੀ, ਜੇ ਆਪਾਂ ਫੜੇ ਗਏ ਨਾ, ਮੇਰਾ ਕੁਝ ਨਹੀਂ ਗਰੀਬ ਦਾ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ। ਮੇਰਾ ਕੁਝ ਨਹੀਂ ਗਰੀਬ ਦਾ ਜਾਣਾ, ਲਾਜ ਲੱਗੂ। ਲਾਜ ਲੱਗੂ ਤੇਰੇ ਨਾਮ ਨੂੰ। ਮੇਰਾ ਕੁਝ ਨਹੀਂ ਗਰੀਬ ਦਾ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ। ਲਾਜ ਲੱਗੂ ਗੁਰੂ ਦੇ ਨਾਮ ਨੂੰ। ਲਾਜ ਲੱਗੂ ਤੇਰੇ ਨਾਮ ਨੂੰ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।